ਅੱਜ ਜੀ ਫਤਗੜ੍ਹ ਚੂੜੀਆਂ ਥਾਣੇ ਦੇ ਅੰਦਰ ਆਉਂਦੇ ਪਿੰਡ ਸੈੰਤੀ ਸੈੰਤੀ ਪਿੰਡਾਂ ਦੇ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ ਭਰਾਵਾਂ ਨੂੰ ਮੋਹਤਬਰਾਂ ਨੂੰ ਅੱਜ ਐਸਐਚਓ ਸਾਡਾ ਵੀਰ ਪ੍ਰਭਜੋਤ ਡਿਪਟੀ ਸਾਹਿਬ ਵਿਕਲ ਕੁਮਾਰ ਜੀ ਸਾਡਾ ਡਿਵੀਜ਼ਨ ਵਧੀਆੜ ਚੂੜੀਆਂ ਦੇ ਡਿਪਟੀ ਨੇ ਇਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ ਇੱਕ ਤੇ ਸਭ ਤੋਂ ਪਹਿਲਾਂ ਜੋਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੇਨ ਚੱਲ ਰਹੀ ਹੈ ਹਰੇਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨਾਲ ਰਵੇਖ ਕੀਤਾ ਲੋਕਾਂ ਨੇ ਇੱਕ ਮੈਸੇਜ ਲਾਇਆ ਜੋ ਪੁਰਾਣਕ ਮਾਂਜੀ ਦਾ ਮੈਸੇਜ ਸੀ ਕਿ ਪਿੰਡਾਂ ਦੇ ਵਿੱਚ ਜੋ ਜੜੇ ਮਸੇ ਕਰਦੇ ਉਹਨਾਂ ਬਾਰੇ ਦੱਸੋ ਪਰ ਜਿਹੜੇ ਮੈਸ਼ਾ ਵੇਚਦੇ ਉਹਨਾਂ ਨੂੰ ਫੜਾਉੜ ਇਹਨਾਂ ਸਰਪੰਚਾਂ ਨੇ ਸਾਡੇ ਸਰਪੰਚ ਭਰਾਵਾਂ ਨੇ ਮੋਤਵਾਰਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਅੱਜ ਇਸੇ ਵੇਸੇ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਤੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਏਕਾ ਦੁਕਾ ਹੈਗਾ ਉਹਦੇ ਬਾਰੇ ਵੀ ਸਾਨੂੰ ਜੋ ਤਰੀਕਾ ਇਹਨਾਂ ਨੂੰ ਸਹੀ ਲੱਗਦਾ ਉਸ ਤਰੀਕੇ ਦੇ ਨਾਲ ਦੱਸੋ ਪਿੰਡਾਂ ਦੀਆਂ ਕਾਰਗੁਜ਼ਾਰੀਆਂ ਜਿਹੜੇ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਨੇ ਨਾਲ ਹੀ ਪਿੰਡਾਂ ਦੇ ਪੰਚਾਇਤ ਸਕੱਤਰੀਆਂ ਨੂੰ ਬੁਲਾਇਆ ਗਿਆ ਮਨਰੇਗਾ ਸੈਕਟਰੀ ਨੂੰ ਬੁਲਾਇਆ ਗਿਆ ਜਿਹੜੀ ਵੀ ਪਿੰਡਾਂ ਦੀ ਕੋਈ ਡਿਮਾਂਡ ਹੈ ਪਿੰਡਾਂ ਦੇ ਵਿੱਚ ਕਾਫੀ ਜਿਦੋਂ ਤੁਹਾਨੂੰ ਕੋਈ ਪਤਾ ਹੈ ਪਿੰਡਾਂ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ 50-50 ਲੱਖ ਦਾ ਵੀ ਕੰਮ ਹੋ ਚੁੱਕਾ ਹੈ ਕਈ ਪਿੰਡਾਂ ਦੇ ਵਿੱਚ ਕਾਫੀ ਵੱਡਾ ਬਜਟ ਸਰਕਾਰ ਵੱਲੋਂ ਲੱਗ ਚੁੱਕਾ ਹੈ ਔਰ ਮੈਂ ਸਾਰੇ ਹੀ ਸਰਪੰਚਾਂ ਨੂੰ ਹਲਕੇ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜੀ ਵੀ ਉਹਨਾਂ ਦੀ ਡਿਮਾਂਡ ਹੈ ਕੁਝ ਦਿਮਾਗ ਨੂੰ ਆਪਣੇ ਲੈਟਰਪੈਡ ਤੇ ਜਾਂ ਇੱਕ ਐਪਲੀਕੇਸ਼ਨ ਦੇ ਤੌਰ ਤੇ ਉਹਦਾ ਪਰਫਾਰਮਾ ਪੰਚਾਇਤ ਸੰਮੇ ਸਾਡੇ ਭਰਾ ਪ੍ਰਦੀਪ ਸਿੰਘ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਇਹਦਾ ਇੱਕ ਪਰਫਾਰਮਾ ਬਣਾ ਕੇ ਦੇਣਾ ਇੱਕ ਪਲੇਟਫਾਰਮ ਜੋ ਬਣਦਾ ਹੈ ਜਿਹੜੇ ਤਰੀਕੇ ਦੇ ਨਾਲ ਅਸੀਂ ਸਰਕਾਰ ਕੋਲੋਂ ਡਿਮਾਂਡ ਬਣਾ ਸਕਦੇ ਆ ਡਿਮਾਂਡ ਬਣਾ ਕੇ ਵੀਡੀਓ ਡਾਕਟਰ ਦੇ ਵਿੱਚ ਦੇਣਾ ਵੀਡੀਓ ਡਾਕਟਰ ਤੋਂ ਡਿਮਾਂਡ ਡੀਡੀਪੀਓ ਸਾਹਿਬ ਨੂੰ ਜੀ.ਸੀ. ਸਾਹਿਬ ਨੂੰ ਡੀ.ਸੀ. ਸਾਹਿਬ ਨੂੰ ਔਰ ਮੈਂ ਆਪਣੇ ਲੈਟਰਪੈਡ ਤੇ ਲਿਖ ਕੇ ਮੰਤਰੀ ਸਵਾਹ ਨੂੰ ਅਸੀਂ ਡਿਮਾਂਡ ਭੇਜਾਂਗੇ ਕਿਹੜੇ ਪਿੰਡ ਦੇ ਵਿੱਚ ਸਾਡੇ ਸੱਪੜ ਦਾ ਕੰਮ ਹੋਣ ਵਾਲਾ ਕਿਹੜੇ ਪਿੰਡ ਦੇ ਵਿੱਚ ਸਾਡੀ ਕਿਹੜੀ ਗਲੀ ਬਣਨ ਵਾਲੀ ਆ ਕਿਹੜੇ ਪਿੰਡ ਦੇ ਵਿੱਚ ਸਾਡੇ ਨਾਲੇ ਬਣਨ ਵਾਲੀ ਆ ਕਿਹੜੇ ਪਿੰਡਾਂ ਦੇ ਵਿੱਚ ਕੀ ਹੋਣ ਵਾਲਾ ਉਸ ਡਿਮਾਂਡ ਨੂੰ ਅਸੀਂ ਸਰਕਾਰ ਦੇ ਕੇ ਪੇਸ਼ ਕਰਾਂਗੇ ਤਾਂ ਜੋ ਸਰਕਾਰ ਛੇਤੀ ਤੋਂ ਛੇਤੀ ਸਾਡੇ ਜਿਹੜੇ ਵਿਕਾਸ ਕਾਰਜ ਹੋਣੇ ਨੇ ਉਹਨਾਂ ਵਿਕਾਸ ਕਾਰਜਾਂ ਦਾ ਪੰਡ ਦੇਵੇ ਮੇਰੀ ਦੁਬਾਰਾ ਮੇਰੀ ਦੁਬਾਰਾ ਸਾਰੇ ਹਲਕੇ ਦੇ ਸਰਪੰਚਾਂ ਨੂੰ ਔਰ ਜਿੰਨੇ ਵੀ ਸਾਡੇ ਮੋਤਵਾਰ ਸੱਜਣੇ ਨੇ ਸੱਜਣ ਨੇ ਸਾਡੇ ਮੈਂਬਰ ਸਭਾ ਨੇ ਉਹਨਾਂ ਨੂੰ ਬੇਨਤੀ ਆ ਕਿ ਇੱਕ ਐਪਲੀਕੇਸ਼ਨ ਦੇ ਰਾਹੀਂ ਆਪਣੇ ਲੈਟਰਪੈਡ ਤੇ ਰਹੀਂ ਆਪਣੇ ਪਿੰਡ ਦੀ ਡਿਮਾਂਡ ਬਣਾਓ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਉਹਦੀ ਮੰਗਤੀ ਗਿੰਤੀ ਮੰਗਤੀ ਤੇ ਗਲੀ ਦਾ ਦਾਮ ਹੈ ਉਹਦੀ ਮੰਗਤੀ ਔਰ ਕਿੰਨਾ ਬਜਟ ਉੱਤੇ ਲੱਗਣਾ ਉਹਦੀ ਡਿਮਾਂਡ ਬਣਾ ਕੇ ਦਿਓ ਤਾਂ ਜੋ ਅਸੀਂ ਪੂਰੇ ਬਲਾਕ ਦੀ ਫਟਗੜ ਚੂੜੀਆਂ ਦੀ ਡਿਮਾਂਡ ਬਣਾ ਕੇ ਪੂਰੀ ਹਲਕੇ ਫਟਗੜ ਚੂੜੀਆਂ ਦੀ ਬਣਾ ਡਿਮਾਂਡ ਬਣਾ ਕੇ ਅਸੀਂ ਸਤਾਰਜੋਗ ਮੰਤਰੀ ਸਾਹਿਬ ਨੂੰ ਦਈਏ ਤਾਂ ਜੋ ਸਾਡੇ ਹਲਕੇ ਦੇ ਵਿੱਚ ਜਿਹੜੇ ਫੰਡਾਂ ਦੀ ਲੋੜ ਹੈ ਉਹ ਫੰਡ ਜਲਦੀ ਜਲਦੀ ਆਉਣ ਜਿਹੜੇ ਸਾਡੇ ਪਿੰਡ ਵਸੀਆਂ ਦੀ ਜਿਹੜੇ ਪਿੰਡ ਦੇ ਲੋਕਾਂ ਦੀ ਮੰਗਾਂ ਨੂੰ ਜਲਦੀ ਜਲਦੀ ਅਸੀਂ ਪੂਰੇ ਕਰ ਸਕੀਏ ਸਰ ਯੂਰੀਆ ਖਾਦ ਦੀ ਤਰੀਕ ਲੈਂਦੇ ਕਿਸਾਨ ਪਰੇਸ਼ਾਨ ਯੂਰੀਆ ਵਜਾਦ ਅੱਜ ਵੀ ਸ਼ਾਇਦ ਜਨ ਲੱਗ ਰਹੀ ਹੈ ਟ੍ਰੇਨ ਅੱਜ ਪਹੁੰਚ ਰਹੀ ਹੈ ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ ਅੱਜ ਵੀ ਮੇਰੀ ਸਵੇਰੇ ਵੀ ਗੱਲ ਹੋਈ ਹੈ ਅੱਜ ਉਹਨਾਂ ਨੇ ਮੈਨੂੰ ਸਵਾਸਨ ਦਿੱਤਾ ਸੀ ਵੀ ਅੱਜ ਬਟਾਲੇ ਜਿਹੜੀ ਟ੍ਰੇਨ ਰਾਤ ਲੱਗ ਰਿਹਾ ਵਾ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਮਸਲਾ ਥੋੜੀ ਦਿੱਕਤ ਆਈ ਹੈ ਪਰੇਸ਼ਾਨੀ ਆਈ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ ਹੱਲ ਹੋ ਜਾਏਗੀ ਇਹਦੇ ਨਾਲ ਲੈਂਡ ਪੁਲਿੰਗ ਪਾਲਸੀ ਦੀ ਸਰਕਾਰ ਵਿਰੋਧ ਕਰ ਰਹੀ ਹੈ ਦੇਖੋ ਜੀ ਉਹ सीएम साहब ਦੇ ਲੈਵਲ ਦਾ ਮੀਟਿੰਗ ਚੱਲ ਰਹੀ ਹੈ ਉਹਦੀ ਇੱਕ ਚਾਹੇ ਇੱਕ ਦੋ ਦਿਨ ਦੇ ਵਿੱਚ ਮੀਟਿੰਗ ਤੈ ਹੋਈ ਆ ਉਹ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਕੀ ਨਿਕਲ ਕੇ ਆਉਂਦਾ ਜੋ ਵੀ ਕਰਨਗੇ ਕਿਸਾਨਾਂ ਦੇ ਹੱਕਾਂ ਲਈ ਕਰਨਗੇ ਜੋ ਵੀ ਕਰਨਗੇ ਪੰਜਾਬੀਆਂ ਦੇ ਹੱਕਾਂ ਲਈ ਕਰਨ ਬੜੇ ਬੜੇ ਪੜਾਈ ਇਹਨਾਂ ਨੇ ਸਰਪੰਚ ਅੱਜ ਕੰਪਿਆਸਰ ਪੰਚਾਇਤ ਨਸ਼ਾ ਇਹ ਤੇ ਉਹਦਾ ਇਹ ਨਸ਼ਾ ਉਹਦਾ ਮੀਟਿੰਗ ਹੋਇਆ ਕੀ ਵਿਚਾਰ ਆ ਗਿਆ ਨਾ ਮਾਝਮਾ ਪੰਡਿਤਪੁਰ ਤੋਂ ਪਰਮਾਪਰਮਾ ਕਰਨਾ ਕਿ ਉਹ ਸਾਡੇ ਜਿਹੜੀ ਜੰਗ ਲੱਗੀ ਹੈ ਜੁੱਧ ਨਸ਼ਾ ਉਹ ਤੋਂ ਸਾਡੇ ਨਾਲ ਸ਼ਾਮਲ ਹੋਏ ਨੇ ਤੇ ਪੂਰਾ ਸਹਿਯੋਗ ਦੇ ਰਹੇ ਨੇ ਜਿਹੜੀ ਜੰਗ ਵਿੱਚ ਤੇ ਸਾਰੇ ਮੋਤਵਾਰ ਬੰਦੇ ਵੀ ਜਿਹੜੇ ਇਕੱਠੇ ਹੋਏ ਨੇ ਵਿਚਾਰ ਵਿਚਾਰਦੇ ਹੋਏ ਕਿ ਕਿੰਨਾ ਕੁ ਹੋਰ ਸੁਧਾਰ ਕਰਨਾ ਹੈ ਸੁਧਾਰ ਅੱਗੇ ਵੀ ਬਹੁਤ ਪੰਜਾਬ ਪੁਰ ਪੂਰੀ ਪੱਪਾਪਾਰ ਹੋਈ ਹੈ ਤੇ ਕਾਫੀ ਸੁਧਾਰ ਹੋ ਚੁੱਕਾ ਹੈ ਉਹ ਵੀ ਆਪਣੇ ਸੱਚੇ ਮੋਤਵਾਰ ਬੰਦਿਆਂ ਕੋਲ ਫੀਡਬੈਕ ਲਈ ਹੈ ਕਿ ਕਿਸ ਲੈਵਲ ਦਾ ਹੋਰ ਸੁਧਾਰ ਚਾਹੁੰਦੇ ਆ ਲੋਕਾਂ ਦਾ ਫੀਡਬੈਕ ਬਹੁਤ ਵਧੀਆ ਰਿਹਾ ਹੈ ਚਲ ਰਿਹਾ ਕੁਸਦੀ ਪ੍ਰਸੰਸਾ ਵੀ ਕੀਤੀ ਦੂਸਰੇ ਨੂੰ ਪ੍ਰਸੰਸਾ ਵੀ ਕੀਤੀ ਤਾਂ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹ ਵੀ ਬਹੁਤ ਜਲਦ ਪੂਰੇ ਹੋ ਜਾਣਗੇ ਬਹੁਤ ਤੇਜ਼ਕ ਜਿਹੜਾ ਜਿਹੜਾ ਨਾਮੀ ਨਸ਼ਾ ਤਸਕ ਤੋਂ ਬਚਿਆ ਸਾਰੇ ਜਿਹੜੇ ਜੇਲ੍ਹ ਹੋ ਚੁੱਕੇ ਨੇ ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵੀਲੈਂਸ ਰੱਖੀ ਜਾ ਰਹੀ ਹੈ ਜਿਹੜਾ ਇੱਕ ਇੱਕ ਥੁੱਕਾ ਰਹਿ ਗਿਆ ਉਹਨੂੰ ਵੀ ਜੇਲ੍ਹੰਦਗੀ ਤੇ ਹੈ ਇੱਕ ਸਾਰ ਅਸੀਂ ਦੇਖਦੇ ਆ ਜਿਵੇਂ ਗੱਡੀਆਂ ਹੋ ਗੀਆਂ ਬੁਲਟ ਹੋ ਗਿਆ ਉਹਦੇ ਪਟਾਕੇ ਵੱਜ ਰਹੇ ਨੇ ਅੱਜ ਵੀ ਇਹ ਲੋਕ ਅਟੈਕ ਚੱਲ ਰਹੇ ਉਹਨਾਂ ਨੂੰ ਰੋਕਿਆ ਜਾਵੇ ਉਹਨਾਂ ਦੇ ਕਾਰਜਾਤ ਚੱਕ ਕੀਤੇ ਜਾਣ ਕੋਈ ਇਹ ਤਾਂ ਵੱਡੀ ਗੱਲ ਤੁਹਾਨੂੰ ਕਰਨਾ ਸਾਡੀ ਟਾਈਮ ਕੋ ਟਾਈਮ ਨਾਕਾਬੰਦੀ ਚੱਲਦੀ ਰਹਿੰਦੀ ਆ ਪਰ ਫਿਰ ਵੀ ਅਸੀਂ ਪਬਲਿਕ ਨੂੰ ਗੁਜਾਰਿਸ਼ ਕਰਦੇ ਆ ਕਿ ਜੇ ਕੋਈ ਬੁਲਟ ਇਹੋ ਜਿਹਾ ਪਟਾਕਾ ਮਾਰਦਾ ਹੋਵੇ ਕਾਇਲ ਨੀ ਨੰਬਰ ਸਾਨੂੰ ਦੇ ਦਿਓ ਜਿਹੜਾ ਵੀ ਨੰਬਰ ਉਹਦਾ ਮੋਟਰਸਾਈਕਲ ਚੈੱਕ ਕਰਕੇ ਜੇ ਪਟਾਕੇ ਮਾਰਦਾ ਹੋਵੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ